ਹੈਲੋ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਲਓ ਜੀ, ਟਾਈਮ ਹੋ ਗਿਆ ਹੈਗਾ ਨੌ ਵੱਜ ਗਏ ਰਾਤ ਦੇ ਤੇ ਕੱਲ ਨੂੰ ਮੇਰਾ ਹੈਗਾ ਪੇਪਰ, ਮੈਂ ਜਾਣਾ ਹੈਗਾ ਪੇਪਰ ਦੇਣ ਤੇ ਮੈਨੂੰ ਨਾ ਬਹੁਤ ਜਲਦੀ ਜਾਣਾ ਪੈਣਾ ਹਨਾ। ਰਾਤ ਨੂੰ ਸਮਝ ਲਾ ਵੀ ਦੋ ਵਜੇ ਉੱਠਣਾ ਪੈਣਾ ਹੈਗਾ। ਮੇਰੇ ਮੰਮੀ ਆਏ ਹੋਏ ਆ, ਮੇਰੇ ਮਦਰ, ਤੇ ਉਹਨਾਂ ਦੇ ਨਾਲ ਮੈਂ ਜਾਊਂਗੀ। ਅੱਗੇ ਤਾਂ ਇਹ ਨਾਲ ਚਲੇ ਜਾਂਦੇ ਹੁੰਦੇ ਸੀ ਜੇ ਕੋਈ ਪੇਪਰ ਵਗੈਰਾ ਹੁੰਦਾ ਸੀ ਜਾਂ ਕਿਤੇ ਜਾਣਾ ਹੁੰਦਾ ਸੀ ਹਨਾ। ਤੇ ਹੁਣ ਮੇਰੇ ਮਦਰ ਨੂੰ ਬੁਲਾਇਆ ਹੈਗਾ ਮੈਂ, ਅਸੀਂ ਦੋਨੋਂ ਜਾਵਾਂਗੇ ਕਿਉਂਕਿ ਬਹੁਤ ਅਰਲੀ ਜਾਣਾ ਪੈਣਾ ਸਾਨੂੰ। ਪੌਣੇ ਚਾਰ ਵਜੇ ਬੱਸ ਸਟੈਂਡ 'ਚ ਬੱਸ ਆ ਜਾਂਦੀ ਹੈਗੀ ਹੈ ਤੇ ਘਰੋਂ ਸਾਨੂੰ ਸਵਾ ਤਿੰਨ ਵਜੇ ਚੱਲਣਾ ਪਊਗਾ ਹਨਾ। ਤੇ ਦੋ ਵਜੇ ਉੱਠਣਾ ਪੈਣਾ, ਨਾਲ ਰੋਟੀ ਬਣਾ ਕੇ ਲਿਜਾਣੀ ਪੈਣੀ। ਅਸੀਂ ਜਾਣਾ ਹੈਗਾ ਪਟਿਆਲੇ। ਪਟਿਆਲਾ ਸਾਨੂੰ ਕਾਫੀ ਦੂਰ ਪੈ ਜਾਂਦਾ ਹੈ, ਮਤਲਬ ਕਿ ਸਾਨੂੰ ਚਾਰ ਘੰਟੇ ਲੱਗ ਜਾਣਗੇ ਬੱਸ ਤੇ। ਹਾਲੇ ਤਾਂ ਉਹ ਬੱਸ ਜਿਹੜੀ ਨੌਨ ਸਟਾਪ ਹੈ, ਮਤਲਬ ਕਿਤੇ ਰੁਕਦੀ ਨਹੀਂ ਹੈਗੀ, ਸਿਰਫ ਉਹ ਕਹਿੰਦੇ ਬਰਨਾਲੇ ਜਾ ਕੇ ਰੁਕੂਗੀ ਪੰਜ ਦਸ ਮਿੰਟ ਤੇ ਬਸ। ਰਾਹ ਚੋਂ ਮਿੰਟੋ ਮਿੰਟੀ ਰਾਹ ਦੀ ਸਵਾਰੀਆਂ ਜਿਹੜੀਆਂ ਖੜੀਆਂ ਹੁੰਦੀਆਂ ਸਵੇਰੇ ਸਵੇਰੇ, ਉਹ ਚੱਕ ਲੈਂਦੀ, ਜਿਹੜੀਆਂ ਇਸ ਤੋਂ ਪਿੱਛੋਂ ਆਉਂਦੀਆਂ ਹੈਗੀਆਂ ਫਿਰ ਉਹ ਲੇਟ ਲਾਉਂਦੀਆਂ। ਅਸੀਂ ਤਕਰੀਬਨ ਸਾਢੇ ਸੱਤ ਵਜੇ ਦੇ ਨੂੰ ਪਟਿਆਲੇ ਜਿਹੜੇ ਪਹੁੰਚ ਜਾਂਗੇ। ਇਸ ਤੋਂ ਅੱਗੇ ਹੈ ਸਾਡਾ ਸਟੇਸ਼ਨ ਯੂਨੀਵਰਸਿਟੀ ਸਾਈਡ, ਉੱਥੇ ਹੈਗਾ ਜਿੱਥੇ ਅਸੀਂ ਜਾਣਾ ਹੈਗਾ। ਦੇਖਦੇ ਹੈਗੇ ਕੱਲ ਕੀ ਬਣਦਾ ਹੈਗਾ ਹਨਾ, ਤੇ ਬਾਕੀ ਪੇਪਰ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਉੱਥੇ ਕੀ ਮਾਹੌਲ ਹੈ, ਕਿਵੇਂ ਦਾ ਹੈਗਾ ਸਾਰਾ ਕੁਝ ਹਨਾ। ਤੇ ਹੁਣ ਮੈਨੂੰ ਇਹ ਸੀਗਾ ਵੀ ਚਲੋ ਮੈਂ ਇਹਦੀ ਯੂਨੀਫਾਰਮ ਪ੍ਰੈਸ ਕਰ ਦਵਾਂ ਵੀ ਫਿਰ ਇਹ ਚੱਲ ਚਲਾ ਜਾਊਗਾ ਹਨਾ ਸਕੂਲ। ਵੈਸੇ ਤਾਂ ਕੱਲ ਨੂੰ ਇਹਦੀ ਵੀ ਪੀਟੀਐਮ ਹੈਗੀ ਹੈ ਤੇ ਪਤਾ ਨਹੀਂ ਕਿਸੇ ਤੋਂ ਜਾਇਆ ਜਾਊਗਾ ਕਿ ਨਹੀਂ, ਕਿਉਂਕਿ ਇਹਨਾਂ ਨੂੰ ਵੀ ਕਿਸੇ ਨੂੰ ਬੁਲਾਉਣਾ ਪੈਂਦਾ ਹੈਗਾ ਹਨਾ ਬਾਈਕ ਵਗੈਰਾ ਤੇ, ਇਹਨਾਂ ਤੋਂ ਆਪੇ ਨਹੀਂ ਜਾਇਆ ਜਾਂਦਾ ਹੈਗਾ। ਨਹੀਂ ਤਾਂ ਮੈਨੂੰ ਕੋਈ ਫਿਕਰ ਹੀ ਨਹੀਂ ਹੋਣਾ ਸੀਗਾ, ਜਿਵੇਂ ਹੁਣ ਅਸੀਂ ਇੰਨੀ ਵੀ ਮੂੰਹ ਹਨੇਰਾ ਹੀ ਹੁੰਦਾ ਸਵੇਰੇ ਹਨਾ, ਸਵਾ ਤਿੰਨ ਘਰੋਂ ਚੱਲਣਾ ਹਨਾ। ਕਿਤੇ ਤਾਂ ਇਹਨਾਂ ਨੇ ਨਾਲ ਜਾਣਾ ਸੀ, ਜੇ ਨਾਲ ਵੀ ਨਾ ਜਾਂਦੇ ਚਲੋ ਬੱਸ ਸਟੈਂਡ ਤੇ ਇਹਨਾਂ ਨੇ ਛੱਡ ਕੇ ਹੀ ਜਾਣਾ ਸੀ ਹਨਾ। ਇਸ ਲਈ ਮੈਂ ਮੰਮੀ ਨੂੰ ਬੁਲਾਇਆ ਹੈਗਾ ਹਨਾ। ਬਿਲਕੁਲ ਵੀ ਤੂੰ ਟੱਚਣ ਦਾ ਕਾਹਤੋਂ ਹੈ।
ਲਓ ਜੀ, ਆਪਾਂ ਅਰਲੀ ਮਾਰਨਿੰਗ ਚੱਲ ਪਏ ਸੀ ਤੇ ਇੱਥੇ ਸਾਢੇ ਸੱਤ ਦਾ ਟਾਈਮ ਹੋਣ ਵਾਲਾ ਹੈਗਾ ਤੇ ਆਪਾਂ ਪਹੁੰਚਣ ਵਾਲੇ ਹੈਗੇ ਆ ਪਟਿਆਲੇ। ਸਵਾ ਕੁ ਸੱਤ ਵਜੇ ਹੀ ਮਤਲਬ ਐਂਟਰ ਕਰ ਗਏ ਸੀ ਪਟਿਆਲਾ ਸ਼ਹਿਰ ਦੇ ਵਿੱਚ ਤੇ ਸੱਤ ਪੱਚੀ ਕੁ ਤੱਕ ਆਪਾਂ ਬੱਸ ਸਟੈਂਡ ਤੱਕ ਆ ਜਿਹੜਾ ਪੂਰੀ ਤਰ੍ਹਾਂ ਪਹੁੰਚ ਗਏ ਸੀਗੇ। ਤੇ ਇਹ ਤੋਂ ਬਾਅਦ ਉੱਥੇ ਗੁਰਦੁਆਰਾ ਸਾਹਿਬ ਸੀ, ਅੱਗੇ ਤੁਹਾਨੂੰ ਦਿਖਾਉਣੇ ਹੈਗੇ ਆ ਨਾਲ ਹੀ, ਉੱਥੇ ਆਪਾਂ ਗਏ ਹਨਾ ਤੇ ਵਧੀਆ ਲੱਗਾ ਸਾਰਾ ਹਨਾ ਆਸੇ-ਪਾਸੇ। ਤੇ ਪਰ ਵੀ ਜਿੱਥੇ ਉਹ ਬਣਿਆ ਹੁੰਦਾ ਐਗਜ਼ਾਮੀਨੇਸ਼ਨ ਹਾਲ, ਉੱਥੇ ਪਤਾ ਹੀ ਆਪਾਂ ਨੂੰ ਵੀ ਆਪਾਂ ਨੂੰ ਵੇਟ ਕਰਨੀ ਪੈਂਦੀ ਹੈ ਹਨਾ, ਹਰ ਚੀਜ਼ ਕੰਜਸਟਡ ਹੁੰਦੀ ਹੈਗੀ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ। ਤੇ ਉੱਥੇ ਕੈਮਰਾ ਵਗੈਰਾ ਮੈਂ ਨਹੀਂ ਚਲਾ ਸਕੀ ਹਨਾ, ਔਨ ਨਹੀਂ ਕਰ ਸਕੀ। ਆਪਾਂ ਥੋੜ੍ਹਾ ਜਿਹਾ ਮਤਲਬ ਇੱਕ ਦੋ ਕਲਿੱਪਸ ਲੈ ਸਕੇ ਹੈਗੇ ਆ। ਮਨ ਤਾਂ ਕਰਦਾ ਹੁੰਦਾ ਹੈ ਨਾ ਵੀ ਪੂਰਾ ਪ੍ਰੋਸੈਸ ਦਿਖਾਈਏ ਆਪਾਂ, ਦੂਸਰਿਆਂ ਦੀ ਵੀ ਹੈਲਪ ਹੋ ਜਾਂਦੀ ਹੈਗੀ ਕਈ ਵਾਰੀ ਹਨਾ। ਤੇ ਲੋ ਜਿੰਨਾ ਆਪਾਂ ਕਰ ਸਕੇ ਹੈਗੇ ਹਨਾ, ਓਨਾ ਹੀ ਆਪਾਂ ਕਰ ਸਕਦੇ ਹੈਗੇ ਹੈਗੇ ਆ। ਆਪਾਂ ਕਈ ਵਾਰੀ ਪਬਲਿਕਲੀ ਨਹੀਂ ਇਹ ਚੀਜ਼ਾਂ ਕਰ ਸਕਦੇ, ਕਈਆਂ ਨੂੰ ਪਸੰਦ ਹੁੰਦੀ ਆ ਸ਼ੂਟ ਕਰਨਾ, ਕਈਆਂ ਨੂੰ ਨਹੀਂ ਹੁੰਦਾ ਹਨਾ ਵੀਡੀਓ ਦੇ ਵਿੱਚ ਆਉਣਾ ਵੀ, ਕਈ ਲਾਈਕ ਨਹੀਂ ਕਰਦੇ। ਆਪਣੇ ਫੈਮਿਲੀ ਮੈਂਬਰ ਹੀ ਕਈ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਨਹੀਂ ਲਾਈਕ ਕਰਦੇ ਹੈਗੇ ਹਨਾ।
ਕਿੰਨਾ ਸੋਹਣਾ ਲੱਗਦਾ ਨਾ ਕਿਲਾ ਬਣਿਆ ਹੁੰਦਾ ਜਿਵੇਂ।
ਤੇ ਲਓ ਜੀ, ਇੱਥੇ ਆਪਾਂ ਲੱਗੇ ਸੀ ਸਵੇਰੇ ਸਵੇਰੇ ਚਾਹ ਪੀਣ, ਕਿਉਂਕਿ ਰਾਤੀ ਆਪਾਂ ਪੇਪਰ ਦੇ ਕੇ ਆਏ ਹੈਗੇ ਬਹੁਤ ਲੇਟ। ਅਸੀਂ ਪਹੁੰਚੇ ਨੌ ਵਜੇ ਦੇ ਕਰੀਬ, ਕਿਉਂਕਿ ਤਿੰਨ ਵਜੇ ਉੱਥੋਂ ਫ੍ਰੀ ਹੋਏ ਸੀਗੇ, ਤਿੰਨ ਵਜੇ ਚੱਲੇ ਸੀਗੇ। ਹਜੇ ਤਾਂ ਅਸੀਂ ਆਪਦਾ ਖਾਣਾ ਆਪ ਲੈ ਗਏ ਸੀ, ਵੀ ਉਹ ਸਾਡਾ ਟਾਈਮ ਵੇਸਟ ਨਹੀਂ ਹੋਇਆ। ਨਹੀਂ ਤਾਂ ਦੇਖਣਾ ਪੈਂਦਾ ਵੀ ਕਿੱਥੇ ਵਧੀਆ ਖਾਣਾ ਮਿਲਦਾ ਹਨਾ, ਕਿਉਂਕਿ ਉਹ ਆਪਾਂ ਨੂੰ ਇਹ ਹੁੰਦਾ ਵੀ ਰੋਟੀ ਉਹ ਖਾਧੀ ਜਾਵੇ ਹਨਾ, ਜਾਂ ਜੋ ਵੀ ਆਪਾਂ ਨੂੰ ਮਿਲਦਾ ਸੀ। ਪਰ ਉੱਥੇ ਇਹ ਹੈ ਨਹੀਂ ਸੀਗਾ ਕੁਛ ਵੀ ਖਾਣ ਪੀਣ ਵਾਲੀ, ਕੋਈ ਕੰਟੀਨ ਨਹੀਂ ਸੀ ਨੇੜੇ ਹਨਾ। ਅਸੀਂ ਜਿਵੇਂ ਗਏ ਉੱਥੇ ਗੁਰਦੁਆਰਾ ਸਾਹਿਬ ਸੀ, ਉੱਥੇ ਅਸੀਂ ਉਹਨਾਂ ਦਾ ਹੀ ਬਣਿਆ ਹੋਇਆ ਸੀਗਾ ਹਨਾ। ਅਸੀਂ ਉੱਥੇ ਗੁਰਦੁਆਰਾ ਸਾਹਿਬ ਰੁਕੇ ਹਨਾ, ਵਧੀਆ ਉੱਥੇ ਬੈਠ ਕੇ ਖਾਣਾ ਖਾਧਾ ਅਸੀਂ, ਕਿਉਂਕਿ ਸਵੇਰੇ ਸਵੇਰੇ ਉਹਨਾਂ ਦਾ ਤਾਂ ਲੰਗਰ ਹੈ ਨਹੀਂ ਸੀ, ਤਿਆਰ ਨਹੀਂ ਸੀ ਹਜੇ। ਮੱਥਾ ਟੇਕਿਆ ਅਸੀਂ ਉੱਥੇ ਵਧੀਆ, ਤੇ ਇਹ ਇੱਕ ਪੋਜ਼ਿਟਿਵ ਸਾਈਨ ਸੀ ਹਨਾ। ਚਲੋ ਵੀ ਗਏ ਵੀ ਇੰਨੇ ਸਫ਼ਰ ਦੇ ਵਿੱਚ, ਚਲੋ ਵਧੀਆ ਹੋਇਆ ਮੱਥਾ ਟੇਕ ਆਏ। ਤੇ ਇਸ ਤੋਂ ਬਾਅਦ ਅਸੀਂ ਉੱਥੇ ਖਾਣਾ ਖਾ ਲਿਆ ਬਹਿ ਕੇ, ਤੇ ਅਸੀਂ ਮਤਲਬ ਐਗਜ਼ਾਮੀਨੇਸ਼ਨ ਹਾਲ 'ਚ ਪਹੁੰਚ ਗਏ ਸੀ ਸਾਢੇ ਸੱਤ, ਉੱਥੇ ਪਟਿਆਲੇ ਪਹੁੰਚ ਗਏ ਸੀ। ਇਸ ਤੋਂ ਬਾਅਦ ਅੱਠ ਵਜੇ ਦੇ ਕਰੀਬ ਅਸੀਂ ਉੱਥੇ ਵੈਨਿਊ ਵਿੱਚ ਪਹੁੰਚ ਗਏ ਸੀਗੇ ਹਨਾ, ਜਿੱਥੇ ਮੇਰਾ ਪੇਪਰ ਸੀਗਾ ਸੈਂਟਰ 'ਚ। ਸਾਢੇ ਨੌ ਦਾ ਟਾਈਮ ਸੀਗਾ ਵੈਸੇ ਉੱਥੇ, ਸਾਢੇ ਨੌ ਰਿਪੋਰਟਿੰਗ ਟਾਈਮ ਸੀਗਾ। ਇਸ ਤੋਂ ਬਾਅਦ ਸ਼ੁਰੂ ਹੋਇਆ ਐਗਜ਼ਾਮ। ਐਗਜ਼ਾਮ ਵੀ ਉਹ ਸ਼ਿਫਟਾਂ 'ਚ ਲੈ ਰਹੇ ਸੀ ਸਬਜੈਕਟ ਵਾਈਜ਼। ਮੇਰਾ ਸਬਜੈਕਟ ਪੋਲੀਟੀਕਲ ਸਾਇੰਸ ਹੈ। ਇਹ ਅਸਿਸਟੈਂਟ ਪ੍ਰੋਫੈਸਰ ਦੀਆਂ ਜਿਹੜੀਆਂ ਪੋਸਟਾਂ ਲਈ ਮੈਂ ਅਪਲਾਈ ਕੀਤਾ ਸੀਗਾ ਹਨਾ, ਕਿਉਂਕਿ ਮੇਰਾ ਕਾਫੀ ਐਕਸਪੀਰੀਅੰਸ ਕਾਲਜ ਦਾ ਹੀ ਹੈ, ਕਾਲਜ ਟੀਚ ਕੀਤਾ ਸੀਗਾ, ਜਿਵੇਂ ਸੱਤ ਅੱਠ ਸਾਲ ਦਾ ਮੇਰਾ ਐਕਸਪੀਰੀਅੰਸ ਹੋਈ ਸੀ, ਇਸ ਕਰਕੇ ਮੈਂ ਅਪਲਾਈ ਕਰਤਾ ਸੀਗਾ ਉਹਦੇ ਵਿੱਚ। ਤੇ ਨਹੀਂ ਤਾਂ ਮੇਰੀ ਬੀਐਡ ਵੀ ਵੈਸੇ ਹੈਗੀ ਹੈ, ਮੈਂ ਸਕੂਲ 'ਚ ਵੀ ਅਪਲਾਈ ਕਰ ਸਕਦੀ ਹਾਂ, ਪਰ ਇਹ ਬਕਾਇਦਾ ਪੋਸਟਾਂ ਨਿਕਲੀਆਂ ਹੋਈਆਂ ਸੀਗੀਆਂ। ਹੁਣ ਇਹ ਨਹੀਂ ਪਤਾ, ਉੱਥੇ ਕੁਛ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਇਹ ਕਦੋਂ ਰਿਜ਼ਲਟ ਦਿੰਦੇ ਆ, ਕੀ ਰਿਜ਼ਲਟ ਦਾ ਸਿਸਟਮ ਹੈਗਾ। ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ ਹੈ ਵੀ ਕੀ ਹੋਊਗਾ, ਕਿਉਂਕਿ ਮੇਰੇ ਸਬਜੈਕਟ ਦੇ ਵੀ ਸੀਗੇ ਸਟੂਡੈਂਟ ਵੀਕ, ਪੋਲੀਟੀਕਲ ਸਾਇੰਸ ਵਾਲੇ ਵੀ ਗਰਲਸ ਹੀ ਸੀਗੀਆਂ ਸਾਰੀਆਂ, ਲੇਡੀਜ਼ ਹੀ ਸੀਗੀਆਂ, ਦੂਸਰੀਆਂ ਤਾਂ ਜਿਵੇਂ ਦੂਸਰੇ ਵੀ ਹੁੰਦੇ ਹੈਗੇ, ਜੈਂਟਸ ਵੀ ਸੀਗੇ।
ਤੇ ਬਾਕੀ ਜਿਵੇਂ ਫਾਈਨ ਆਰਟਸ ਵਾਲੇ ਸੀ, ਕਮਰਸ ਵਾਲੇ ਸੀ, ਕਾਫੀ ਸੀਗੇ ਕੈਂਡੀਡੇਟ ਤਾਂ। ਤੇ ਸਾਢੇ ਤਿੰਨ ਵਜੇ ਦੇ ਕਰੀਬ ਅਸੀਂ ਉੱਥੋਂ ਪਹੁੰਚੇ। ਅਸੀਂ ਉੱਥੋਂ ਆਟੋ ਲਿਆ, ਆਟੋ ਲੈ ਕੇ ਬੱਸ ਸਟੈਂਡ ਆਏ। ਇਸ ਤੋਂ ਬਾਅਦ ਕਿਉਂਕਿ ਸ਼ਾਮ ਨੂੰ ਜਿਹੜੀਆਂ ਬੱਸਾਂ ਹੁੰਦੀਆਂ ਹੈਗੀਆਂ ਉਹ ਨੌਨ ਸਟਾਪ ਨਹੀਂ ਹੁੰਦੀਆਂ, ਉਹ ਰੁਕ ਰੁਕ ਕੇ ਆਉਂਦੀਆਂ ਹੈਗੀਆਂ, ਤੇ ਨੌ ਵਜੇ ਤੇ ਉਹਨਾਂ ਨੂੰ, ਤੇ ਫਿਰ ਤਾਂ ਬੁਰਾ ਹੀ ਹਾਲ ਹੋ ਗਿਆ ਹਨਾ, ਪੂਰੀ ਤਰ੍ਹਾਂ ਜਿਵੇਂ ਕਹਿੰਦੇ ਨੇ ਬੌਂਦਲ ਗਏ ਹਨਾ, ਕਿ ਗਰਮੀ ਸੀਗੀ। ਤੇ ਬਾਕੀ ਉਧਰ ਤਾਂ ਬਾਰਿਸ਼ ਬਹੁਤ ਹੋ ਰਹੀ ਸੀਗੀ, ਆਪਣੇ ਇੱਧਰ ਘੱਟ ਸੀਗੀ, ਥੋੜੀ ਥੋੜੀ ਸੀਗੀ। ਮੈਨੂੰ ਇਹ ਸੀ ਚਲੋ ਬਾਰਿਸ਼ ਹੋਵੇ ਹੀ ਨਾ ਹਨਾ, ਨਹੀਂ ਤਾਂ ਨਿਕਲਣਾ ਬਹੁਤ ਔਖਾ ਸਾਡੀਆਂ ਗਲੀਆਂ ਦੇ ਵਿੱਚੋਂ। ਤੇ ਲਓ ਜੀ, ਦੇਖਦੇ ਹੈਗੇ ਹੁਣ ਕੀ ਬਣਦਾ ਹੈਗਾ। ਇੱਕ ਵਾਰੀ ਇਹ ਮਤਲਬ ਪੜ੍ਹਨ ਦੀ ਹਨਾ ਇਹ ਸਾਰੀ ਟੈਨਸ਼ਨ ਤਾਂ ਖਤਮ ਹੋਈ ਹੈ, ਨਹੀਂ ਤਾਂ ਟਾਈਮ ਕੱਢ ਕੇ ਕਿਤਾਬਾਂ ਚੱਕਣੀਆਂ ਹਨਾ, ਤੇ ਉਹ ਮਨ ਤਾਂ ਲੱਗਦਾ ਨਹੀਂ, ਘੰਟਾ ਹੁੰਦਾ ਆਪਣੇ ਕਨਸੈਂਟਰੇਸ਼ਨ ਬਣਦਾ ਨਹੀਂਗਾ, ਉਦੋਂ ਫੇਰ ਕੰਮ ਸ਼ੁਰੂ ਹੋ ਜਾਂਦੇ ਹੈਗੇ ਹਨਾ। ਤੇ ਲਓ ਜੀ, ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।